ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਪ ਸੋ ਸਾਰੇ ਜਾਣੇ ਵਧੀਆ ਹੋਵੋਗੇ। ਤੇ ਅੱਜ ਆਪਾਂ ਤੁਹਾਨੂੰ ਦੱਸਣ ਲੱਗੇ ਆ ਬਾਜੂ ਤੇ ਗੁੰਮ lace ਲਗਾਉਣ ਦਾ ਤਰੀਕਾ। ਠੀਕ ਹੈ ਜੀ, ਇਹ ਆਪਾਂ ਬਾਜੂ ਲੈ ਲਈ ਹੋਈ ਆ। ਠੀਕ ਹੈ, ਬਾਜੂ ਤੇ ਆਪਾਂ ਲਾਈਨਿੰਗ ਵੀ ਅਟੈਚ ਕਰ ਲਈ ਹੋਈ ਆ। ਬਾਜੂ ਤੇ ਆਪਾਂ ਦੋ ਤਿੰਨ ਤਰੀਕੇ ਨਾਲ ਜਿਹੜੀ lace ਆ ਉਹ ਅਟੈਚ ਕਰ ਸਕਦੇ ਸਕਦੇ ਆ, ਗੁੰਮ lace ਜਿਹੜੀ ਹੈਗੀ ਆ। ਤੇ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਤਰੀਕਾ ਦੱਸਦੀ ਆ, ਠੀਕ ਹੈ, ਜਿਹੜਾ ਕਿ ਈਜ਼ੀ ਹੈ। ਤੇ ਇਹ ਆਪਾਂ ਲੈ ਲਈ ਹੋਈ ਹੈ ਜੀ lace. ਠੀਕ ਹੈ, ਹੁਣ ਆਪਾਂ ਸਭ ਤੋਂ ਪਹਿਲਾਂ ਕੀ ਕਰਨਾ, ਜਦੋਂ ਆਪਾਂ ਬਾਜੂ ਤੇ ਲਾਈਨਿੰਗ ਅਟੈਚ ਕੀਤੀ ਹੋਈ ਹੈ, ਬਾਜੂ ਨੂੰ ਆਪਾਂ ਰੱਖਣਾ ਉਲਟਾ। ਇਹ ਦੇਖੋ, ਜਿੱਥੋਂ ਆਪਾਂ ਬਾਜੂ ਫੋਲਡ ਕਰਨੀ ਆ ਉੱਥੋਂ ਅਸੀਂ ਦੋਨੋਂ ਸਾਈਡ ਤੋਂ ਕੱਟ ਲਗਾਏ ਹੋਏ ਆ। ਸਭ ਤੋਂ ਪਹਿਲਾਂ ਆਪਾਂ ਇੱਥੇ ਮਾਰਕਿੰਗ ਕਰ ਲੈਂਦੇ ਆ ਕੱਟ ਤੇ। ਹਾਂਜੀ, ਤੇ ਇਹ ਆਪਾਂ ਜਿਹੜੇ ਕੱਟ ਲਗਾਏ ਹੋਏ ਸੀ ਉੱਥੇ ਮਾਰਕਿੰਗ ਕਰ ਲਈ ਹੋਈ ਆ। ਇਸ ਤੋਂ ਬਾਅਦ ਅਸੀਂ ਬਾਜੂ ਨੂੰ ਰੱਖਣਾ ਉਲਟਾ, ਬਾਜੂ ਨੂੰ ਉਲਟਾ ਰੱਖਣਾ। ਜਿਹੜੀ ਸਾਡੀ lace ਆ, lace ਅਸੀਂ ਇਹਦੇ lace ਨੂੰ ਇਹਦੇ ਉੱਪਰ ਅਸੀਂ ਸਿੱਧਾ ਰੱਖਣਾ, ਇਸ ਤਰ੍ਹਾਂ ਇਸ ਤਰ੍ਹਾਂ। Lace ਨੂੰ ਬਿਲਕੁਲ ਅਸੀਂ ਕੱਪੜੇ ਦੇ ਨੀਚੇ ਵਾਲੀ ਸਾਈਡ ਨੂੰ ਕਰਕੇ ਰੱਖਣਾ, ਕਿਨਾਰੇ ਵਾਲੀ ਸਾਈਡ ਨੂੰ। ਇਸ ਚੀਜ਼ ਦਾ ਧਿਆਨ ਰੱਖਣਾ ਕਿ ਬਾਜੂ ਨੂੰ ਤੁਸੀਂ ਉਲਟਾ ਰੱਖਣਾ, lace ਨੂੰ ਤੁਸੀਂ ਸਿੱਧਾ ਰੱਖਣਾ। ਹਾਂਜੀ, ਤੇ ਜਿਹੜੀ ਆਪਾਂ ਇਹ lace ਰੱਖੀ ਹੋਈ, ਆਪਾਂ lace ਦੇ ਬਿਲਕੁਲ ਇੱਥੇ ਨਾਲ ਨਾਲ ਸਿਲਾਈ ਲਗਾਉਣੀ ਆ ਅੰਦਰ ਵਾਲੀ ਸਾਈਡ, ਕਿ ਪ੍ਰੋਪਰ ਆਪਣੀ ਫਿਨਿਸ਼ਿੰਗ ਆਵੇ। ਚੈੱਕ ਕਰੋ, ਬਿਲਕੁਲ lace ਦੇ ਨਾਲ ਨਾਲ ਸਿਲਾਈ ਲਗਾਉਣੀ ਆ ਅਸੀਂ। ਠੀਕ ਹੈ ਜੀ, ਉਸ ਤੋਂ ਬਾਅਦ ਅਸੀਂ ਬਾਜੂ ਨੂੰ ਸਿੱਧਾ ਕਰ ਲੈਣਾ। ਬਾਜੂ ਨੂੰ ਸਿੱਧਾ ਕਰਨ ਤੋਂ ਬਾਅਦ ਜਿਹੜੀ ਅਸੀਂ ਇਹ lace ਅਟੈਚ ਕੀਤੀ ਹੋਈ ਆ, ਇਹਦਾ ਅਸੀਂ ਸਭ ਤੋਂ ਪਹਿਲਾਂ ਇੱਕ ਫੋਲਡ ਕਰਨਾ ਇਸ ਤਰ੍ਹਾਂ। ਉਸ ਤੋਂ ਜਿਹੜੀ ਅਸੀਂ ਇਹ ਮਾਰਕਿੰਗ ਕੀਤੀ ਹੋਈ ਆ ਕੱਟ ਤੋਂ, ਫਿਰ ਅਸੀਂ ਇਹ ਵਾਲਾ ਫੋਲਡ ਕਰਨਾ ਇਸ ਤਰ੍ਹਾਂ। ਠੀਕ ਹੈ ਜੀ, ਇੱਥੋਂ ਤੱਕ ਇਹ ਕੱਟ ਤੱਕ ਫੋਲਡ ਕਰਨਾ ਆਪਾਂ। ਉਸ ਤੋਂ ਬਾਅਦ ਅਸੀਂ ਬਿਲਕੁਲ ਸਾਈਡ ਸਾਈਡ ਤੇ ਸਿਲਾਈ ਲਗਾਉਣੀ। ਹਾਂਜੀ, ਤੇ ਇਹ ਕਰੋ ਚੈੱਕ, ਇਹ ਅਸੀਂ ਸਾਈਡ ਸਾਈਡ ਤੇ ਜਿਹੜੀ ਸਿਲਾਈ ਆ ਉਹ ਲਗਾ ਲਈ ਹੋਈ ਆ। ਇਸ ਤੋਂ ਬਾਅਦ ਅਸੀਂ ਇਹਨੂੰ ਸਿੱਧਾ ਕਰ ਲੈਣਾ ਇਸ ਤਰ੍ਹਾਂ। ਇਹ ਦੇਖੋ, ਇਸ ਤਰ੍ਹਾਂ ਸਿੱਧਾ ਕਰ ਲੈਣਾ। ਇਹਦੇ ਉੱਪਰ ਅਸੀਂ ਕੱਚੇ ਵਾਲੀ ਸਿਲਾਈ ਲਗਾ ਲੈਣੀ ਆ, ਜਿਹੜੀ ਸਾਡੀ ਤਰਪਾਈ ਹੋਣ ਤੋਂ ਬਾਅਦ ਅਸੀਂ ਖੋਲ ਲੈਣੀ ਆ। ਹਾਂਜੀ, ਤੇ ਇਹ ਸਾਡੀ ਜਿਹੜੀ ਬਾਜੂ ਤੇ ਆ ਗੁੰਮ lace ਉਹ ਲੱਗ ਚੁੱਕੀ ਆ। ਚੈੱਕ ਕਰੋ ਪ੍ਰੋਪਰ ਫਿਨਿਸ਼ਿੰਗ ਦੇ ਨਾਲ। ਠੀਕ ਹੈ ਜੀ, ਬਾਕੀ ਜਦੋਂ ਵੀ ਤੁਸੀਂ lace ਅਟੈਚ ਕਰਨੀ ਆ, ਤੁਸੀਂ ਕੱਪੜੇ ਨੂੰ ਵੀ ਬਿਲਕੁਲ ਨਹੀਂ ਖਿੱਚਣਾ ਤੇ lace ਨੂੰ ਵੀ ਬਿਲਕੁਲ ਨਹੀਂ ਖਿੱਚਣਾ। ਬਾਕੀ ਤੁਸੀਂ ਪੂਰੀ ਵੀਡੀਓ ਦੇਖੋਗੇ, ਅਗਰ ਵੀਡੀਓ ਵਧੀਆ ਲੱਗੂਗੀ ਲਾਈਕ ਸ਼ੇਅਰ ਕਮੈਂਟ ਕਰਨਾ ਨਹੀਂ ਭੁੱਲਣਾ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਤਾਂ ਕਿ ਆਉਣ ਵਾਲੀ ਵੀਡੀਓ ਦੀ ਜਿਹੜੀ ਨੋਟੀਫਿਕੇਸ਼ਨ ਉਹ ਤੁਹਾਨੂੰ ਰਿਸੀਵ ਹੋ ਜਾਏ। ਬਾਕੀ ਅਗਰ ਤੁਹਾਨੂੰ ਕੋਈ ਵੀ ਕਨਫਿਊਜ਼ਨ ਲੱਗਦੀ ਹੈ, ਤੁਸੀਂ ਮੈਨੂੰ ਕਮੈਂਟ ਕਰਕੇ ਪੁੱਛ ਸਕਦੇ ਹੋ। Thank you so much.